ਚਾਰ ਪੰਜ ਗੱਲਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ ਯਾਰ, ਜੋ ਇਹ ਵਰਤਾਂਤ ਸਿਰਜਿਆ ਰਿਹਾ ਉਹਦੇ ਬਾਰੇ ਤੇ ਯਾਰ ਨਸ਼ੇ ਬਾਰੇ। ਆ ਮੈਨੂੰ ਹੁਣੀ ਹੁਣੀ ਬੰਦਿਆਂ ਦੇ ਦੋ ਦੇ ਫੋਨ ਆਏ ਨੇ, ਉਹੀ ਬੰਦੇ ਫੇਰ ਨਸ਼ਾ ਵੇਚੀ ਜਾਂਦੇ ਨੇ ਯਾਰ। ਮੇਰਾ ਕਾਲਜਾ ਮੱਚ ਜਾਂਦਾ ਜਦੋਂ ਮੈਨੂੰ ਕੋਈ ਦੱਸਦਾ। ਮੈਨੂੰ ਕਹਿੰਦੇ ਬਈ ਕਿੰਨਾ ਚਾਹੀਦਾ ਨਸ਼ਾ, ਲਿਆ ਕੇ ਦਿੰਦੇ ਆ। ਸੋ ਮੈਂ ਜਲਦੀ ਰੂਬਰੂ ਕਰੂੰਗਾ ਤੁਹਾਡੇ 'ਚ ਨਸ਼ੇ ਵਾਲੇ ਬੰਦੇ ਨੂੰ। ਤਾਂ ਇੱਕ ਦੋ ਗੱਲਾਂ ਆਪਾਂ ਭਾਨੇ ਵਾਲੇ ਵਿਸ਼ੇ 'ਤੇ ਵੀ ਕਰਾਂਗੇ, ਜੋ ਸਰਕਾਰੀ ਤੰਤਰ ਵਰਤਾਂਤ ਸਿਰਜ ਰਿਹਾ, ਤੁਹਾਨੂੰ ਇਹਦੇ ਵੀ ਰੂਬਰੂ ਕਰਾਂਗੇ। ਤੁਸੀਂ ਉਹਦਾ ਸਮਝਦਾਰ ਹੋ, ਸਾਰੇ ਸਾਰੇ ਸਿਆਣੇ ਹੋ, ਸਾਰਿਆਂ ਦੇ ਦਿਮਾਗ ਹੈ, ਹਨਾ। ਪਰ ਯਾਰ ਜਿੰਨਾ ਕੁ ਮੈਨੂੰ ਸੋਝੀ ਹੈ, ਮੈਂ ਵੀ ਤੁਹਾਨੂੰ ਦੱਸਣਾ ਚਾਹੁੰਦਾ ਹੈਗਾ। ਵਾਰੀ ਵਾਰੀ ਹੁਣ ਇਹ ਗੱਲ ਨਹੀਂ ਕਰੀ ਜਾਂਦੀ, ਪਰ ਯਾਰ ਫਿਰ ਵੀ ਕੁਛ ਕੁ ਲੋਕ ਜੋ ਆਪਣੇ ਨਾਲ ਜੁੜੇ ਨੇ, ਉਹਨਾਂ ਤੱਕ ਗੱਲ ਪਹੁੰਚਣੀ ਬਹੁਤ ਜ਼ਰੂਰੀ ਹੈ। ਇਹਨੂੰ ਸ਼ੇਅਰ ਕਰ ਦਿਓ, ਹਨਾ। ਹੁਣ ਗੱਲ ਐ ਆਉਂਦੀ ਯਾਰ, ਨਸ਼ਾ ਦੇਖੋ ਵਿਕੀ ਜਾਂਦਾ ਉਵੇਂ ਜਿਵੇਂ ਮੈਨੂੰ ਹੁਣ ਲੋਕ ਕਹੀ ਜਾਂਦੇ ਤੇਰਾ ਮੁੱਦਾ ਨਸ਼ਾ ਹੈ, ਤੂੰ ਨਸ਼ੇ ਦੇ ਮੁੱਦੇ ਤੋਂ ਭਟਕ ਗਿਆ। 2 ਦਿਨ ਮੈਂ ਨਸ਼ੇ ਦੇ ਚੁੱਪ ਹੋਣੀ ਕਰਿਆ ਕਿ ਉਹ ਭਾਨੇ ਵਾਲਾ ਕੰਮ ਸੀ ਯਾਰ, ਹਨਾ। ਤਾਂ ਲੋਕ ਕਹਿਣ ਲੱਗੇ ਤੂੰ ਆਪਦੇ ਮੁੱਦੇ ਤੇ ਰਹਿ। ਬਈ ਮੇਰਾ ਮੁੱਦਾ ਨਸ਼ੇ ਦਾ, ਮੈਂ ਫੜੂੰਗਾ ਕੱਲ੍ਹ ਪਰਸੋਂ ਨੂੰ ਫੇਰ। ਮੈਨੂੰ ਬਿਲਡਿੰਗ ਲਾਈ ਹੋਈ ਆ, ਦੋ ਬੰਦੇ ਲਿਆਉਂਗਾ ਤੁਹਾਡੇ ਸਾਹਮਣੇ, ਬਹੁਤ ਵੱਡੀਆਂ ਮੱਛੀਆਂ ਨੇ, ਪਹਿਲਾਂ ਵੀ ਫੜੇ ਨੇ, ਉਹ ਫੇਰ ਵੇਚੀ ਜਾਂਦੇ ਨੇ। ਇੱਕ ਮਾਨਸਾ ਫੜਾਂਗੇ, ਦੱਸ ਤਾਂ ਲੈ, ਨਾਲੇ ਫੜ ਲਾਂਗੇ ਉਹਨਾਂ ਨੂੰ। ਇੱਕ ਹੋਰ ਤਾਂ ਪੂਰੀ ਵੱਡੀ ਖੇਪ ਸਮੇਤ ਫੜਾਂਗੇ। ਨਸ਼ਾ ਵਿਕਣ ਨੂੰ ਨਹੀਂ ਹਟਦਾ, ਪੁਲਿਸ ਨੂੰ ਵਾਰ-ਵਾਰ ਬੇਨਤੀਆਂ ਕਰਦੀਆਂ ਫੜ ਲਓ, ਪੁਲਿਸ ਉਹਨਾਂ ਨੂੰ ਫੜ ਨਹੀਂ ਰਹੀ। ਹੁਣ ਭਾਨੇ ਵਾਲੇ ਵਰਤਾਂਤ ਤੇ ਲਾ ਲਓ ਯਾਰ, ਇੱਕ ਸਰਕਾਰੀ ਤੰਤਰ ਕਿਵੇਂ ਬੰਦਿਆਂ ਦੇ ਮਗਰ ਪੈ ਕੇ IT cell ਨਾਲ ਬਦਨਾਮ ਕਰਵਾ ਰਿਹਾ। ਜੇ ਯਾਰ ਕੋਈ ਪਹੁੰਚ ਜੇ ਉਹ ਵੀ ਮਾੜਾ, ਜੇ ਕੋਈ ਨਾ ਪਹੁੰਚੇ ਉਹ ਵੀ ਮਾੜਾ, ਜੇ ਕੋਈ ਕੁਛ ਕਰਦੇ ਉਹ ਵੀ ਮਾੜਾ, ਜੇ ਕੋਈ ਕੁਛ ਨਾ ਕਰੇ ਤਾਂ ਉਹ ਵੀ ਮਾੜਾ। ਯਾਰ ਲੋਕਾਂ ਨੂੰ ਕਿਉਂ ਨਹੀਂ ਸਮਝ ਆਉਂਦੀ ਯਾਰ ਇਹ ਗੱਲ ਦੀ, ਲੋਕਾਂ ਨੂੰ ਕਿਉਂ ਨਹੀਂ ਸਮਝ ਆਉਂਦੀ, ਹਨਾ? ਜੇ ਕੋਈ ਪਹੁੰਚ ਗਿਆ ਉਹ ਵੀ ਮਾੜਾ, ਫਿਰ ਉਹਨੂੰ ਵੀ ਸਵਾਲ ਵੀ ਤੂੰ ਕਿਵੇਂ ਪਹੁੰਚ ਗਿਆ। ਜੇ ਕੋਈ ਨਹੀਂ ਪਹੁੰਚਿਆ ਤਾਂ ਉਹ ਵੀ ਮਾੜਾ, ਤੂੰ ਪਹੁੰਚਿਆ ਨਹੀਂ। ਫਿਰ ਬੰਦਾ ਕਰੇ ਤਾਂ ਕੀ ਕਰੇ ਯਾਰ, ਹਨਾ? ਤੁਸੀਂ ਮੈਨੂੰ ਇੱਕ ਗੱਲ ਦੱਸੋ। ਇੱਕ ਸਾਡਾ ਮੁੱਦਾ ਜੋ ਸਾਡੀ ਟੀਮ ਦਾ ਐਂਟੀ ਡਰੱਗ ਟਾਸਕ ਦਾ, ਸਾਡਾ ਨਸ਼ੇ ਦੇ ਵਿਰੁੱਧ ਮੁੱਦਾ, ਕੱਲਾ ਨਸ਼ੇ ਦੇ ਵਿਰੁੱਧ ਨਾ, ਹਨਾ। ਧਾਰਮਿਕ ਅਸੀਂ ਹੈਗੇ ਹਾਂ, ਆਪਦੇ ਧਰਮ 'ਚ ਕੱਟੜ। ਮੇਰੀ ਟੀਮ 'ਚ ਹਿੰਦੂ ਵੀਰ ਨੇ, ਸਿੱਖ ਵੀਰ ਨੇ, ਮੁਸਲਮਾਨ ਵੀਰ ਨੇ, ਪੰਡਤ ਵੀਰ ਨੇ। ਮੈਨੂੰ ਮੰਦਰ 'ਚ ਜਾ ਕੇ ਬੋਲਣਾ ਪੈ ਜੇ, ਮੈਂ ਤਾਂ ਉੱਥੇ ਵੀ ਬੋਲੂੰਗਾ। ਮੈਂ ਤਾਂ ਰਾਮ ਰਾਮ ਕਹਿਣ 'ਚ ਵੀ ਕੋਈ ਉਹ ਦਿੱਕਤ ਨਹੀਂ, ਹਨਾ। ਮੈਨੂੰ ਜੇ ਕੋਈ ਸਰਬ ਧਰਮਾਂ ਦਾ ਸਾਂਝੀਵਾਲਤਾ ਦਾ ਨਸ਼ਾ ਜਿਹੜਾ ਸਾਡਾ ਮੁੱਦਾ ਉਹ ਐਂ ਹੋਊ ਖਤਮ। ਤੇ ਨੰਬਰ 2, ਇਹ IT cell ਦੀਆਂ ਚਾਲਾਂ ਹੁੰਦੀਆਂ ਨੇ, ਇਹ ਤੋਂ ਬਚੋ। ਕਿਸੇ ਬੰਦੇ ਖਿਲਾਫ ਵਰਤਾਂਤ ਜਦੋਂ ਕੋਈ ਸਿਰਜਦਾ ਹੈ, ਹਨਾ, ਵਰਤਾਂਤ ਸਿਰਜਿਆ ਜਾ ਰਿਹਾ, ਉਸ ਵਰਤਾਂਤ ਨੂੰ ਕਿਉਂ ਸਿਰਜਿਆ ਜਾ ਰਿਹਾ, ਕਿਉਂ ਪਾਪੂਲਰਿਟੀ ਇੰਨਾ ਉਹ ਫੈਲਾਇਆ ਜਾ ਰਿਹਾ? ਚਲੋ 10 ਤਰੀਕ ਨੂੰ ਨਾ ਛੱਡਣਗੇ, ਦੂਰੀ ਵਾਰ ਇਕੱਠ ਹੋ ਜੂ, ਫਿਰ ਨਹੀਂ ਇਕੱਠ ਹੋਊਗਾ, ਫਿਰ ਨਹੀਂ ਲੋਕ ਆਉਣਗੇ, ਇਕੱਠਾ ਇਕੱਠ ਕਰ ਲਾਂਗੇ। ਹੁਣ ਵਿੱਚ ਹੀ ਆਪਣੇ ਬੰਦੀ ਸਿੰਘਾਂ ਦਾ, ਵਿੱਚ ਹੀ ਭਾਨੇ ਸਿੱਧੂ ਦਾ, ਉਹਨੂੰ ਪਤਾ ਛੱਡਦੇ ਨਹੀਂ। ਜੇ ਛੱਡਣਗੇ ਤਾਂ ਉਹ ਕਹਿਣਗੇ ਜ਼ਮਾਨਤ ਕਰਾ ਲਓ, ਤੁਸੀਂ ਜ਼ਮਾਨਤ ਭਰ ਦਿਓ, ਐਂ ਜ਼ੋਰ ਪਾਉਣਗੇ ਭਾਨੇ ਦੇ ਪਰਿਵਾਰ ਤੇ, ਹਨਾ। ਸੋ ਬਾਈ ਕਿਸੇ ਵੀ ਬੰਦੇ ਖਿਲਾਫ ਬੋਲਣ ਤੋਂ ਪਹਿਲਾਂ, ਹੁਣ ਕੱਲ੍ਹ ਨੂੰ ਮੇਰੇ ਤੇ ਕੋਈ ਗੱਲ ਹੋ ਜਾਏ, ਜੇ ਮੈਨੂੰ ਮਾੜਾ ਕਹਿਣ ਲੱਗ ਜਾਓਗੇ। ਮੈਂ ਕਿਸੇ ਪਾਰਟੀ ਦਾ ਵਿਰੋਧੀ ਨਹੀਂ, ਇੱਕ ਮੈਂ ਸਾਫ਼ ਕਰ ਦੇਣਾ ਚਾਹੁੰਦਾ, ਨਾ ਮੈਂ ਕਾਂਗਰਸ ਦਾ ਵਿਰੋਧੀ, ਨਾ ਮੈਂ ਅਕਾਲੀ ਦਲ ਦਾ ਵਿਰੋਧੀ, ਨਾ ਮੈਂ ਆਮ ਆਦਮੀ ਪਾਰਟੀ ਦਾ ਵਿਰੋਧੀ, ਨਾ ਮੈਂ ਸਿਮਰਨਜੀਤ ਮਾਨ ਦਾ ਵਿਰੋਧੀ, ਹਨਾ, ਤੇ ਨਾ ਹੀ ਮੈਂ ਕਿਸੇ ਦਾ ਹਮਾਇਤੀ ਹਾਂ।
ਹਾਂ ਬਈ, ਇਕੱਠ ਕਰਾਂਗੇ। ਹਰਜਿੰਦਰ ਸ਼ਰਮਾ ਸਭ ਦੇ ਸਭ ਧਰਮਾਂ ਦਾ ਸਤਿਕਾਰ ਕਰਾਂਗੇ, ਕਿਸੇ ਵੀ ਧਰਮ ਦੀ ਕੋਈ ਬੇਅਦਬੀ ਕਰਦਾ ਉੱਥੇ ਆਪਾਂ ਪਹਿਲ ਮੰਗ ਕਰਾਂਗੇ। ਦੇਖਾ ਹਰਜਿੰਦਰ ਸ਼ਰਮਾ ਵੀ ਆਪਣਾ ਭਰਾ, ਰਜੇਸ਼ ਸ਼ਰਮਾ ਵੀ ਆਪਣਾ ਭਰਾ। ਮੇਰੀ ਟੀਮ 'ਚ ਕਿੰਨੇ ਸ਼ਰਮੇ ਨੇ, ਪ੍ਰਦੀਪ ਸ਼ਰਮਾ ਲਾ ਲਓ, ਹੋਰ 7-8 ਮੁੰਡੇ ਨੇ, ਗਗਨਦੀਪ ਗਿਆਨ ਸ਼ਰਮਾ ਲਾ ਲਓ, ਹਨਾ। ਇੱਕ ਤਾਂ ਅਸੀਂ ਸਾਡਾ ਮੁੱਦਾ ਨਸ਼ਾ ਬਾਈ, ਨਸ਼ੇ ਵਾਲੇ ਮੁੱਦੇ ਤੇ ਰਹਿਣ ਦਿਓ, ਸਾਨੂੰ ਇੰਨੀ ਅਕਲ ਨਹੀਂ, ਸਾਡੀ ਨਸ਼ੇ ਵਾਲੇ ਪਾਸੇ ਹੀ ਬਹੁਤ ਉਹ ਹੈ। ਹੁਣ ਨਸ਼ਾ ਫਿਰ ਵਿਕੀ ਜਾਂਦਾ, ਪੂਰਾ ਜੱਜ ਕੇ ਵਿਕੀ ਜਾਂਦਾ। ਇਹਨੂੰ ਕੰਟਰੋਲ ਕਰਨਾ ਹੈ, ਸਰਕਾਰਾਂ ਨੂੰ ਜਗਾਉਣਾ ਹੈ ਤੇ ਪੁਲਿਸ ਨੂੰ ਦੱਸਣਾ ਹੈ ਆਪਣਾ ਕੰਮ। ਆਪਾਂ ਪੁਲਿਸ ਵਿਰੋਧੀ ਵੀ ਨਹੀਂ, ਆਪਾਂ ਪੁਲਿਸ ਨੂੰ ਪੁਲਿਸ ਦਾ ਕੰਮ ਕਹਿੰਦੇ ਆ ਵੀ ਤੁਸੀਂ ਐਂ ਕਰੋ। ਜਦੋਂ ਮੈਂ ਸਾਨੂੰ ਘਰਾਂ 'ਚ ਨਜ਼ਰ ਬੰਦ ਕਰ ਲੈਂਦੇ ਹੋ, ਐ ਨਸ਼ੇ ਵਾਲਿਆਂ ਬੰਦਿਆਂ ਨੂੰ ਨਜ਼ਰ ਬੰਦ ਕਰ ਲਓ। ਹੁਣ ਭਾਨੇ ਤੇ ਆ ਜਾਓ, ਭਾਨੇ ਨੇ ਆਪਦੇ ਖਰਚੇ ਤੇ ਮੇਰੀ ਮਾਂ ਨਾਲ ਜਾ ਕੇ ਪ੍ਰਚਾਰ ਕਰਿਆ ਤੇ ਲੱਖੇ ਨੇ ਵੀ 1.5 ਮਹੀਨਾ ਲਗਾਤਾਰ ਆਪਦੀ ਗੱਡੀ 'ਚ ਤੇਲ ਫੂਕ ਕੇ ਦਿਨ ਰਾਤ ਸਾਡੇ ਹੱਕ 'ਚ ਪ੍ਰਚਾਰ ਕਰਿਆ। ਕੋਈ ਮੇਰੀ ਟੀਮ ਨੂੰ ਲੈ ਕੇ, ਮੇਰੀ ਮਾਂ ਨੂੰ ਲੈ ਕੇ ਆ। ਮੇਰੀ ਮਾਂ ਨੇ ਹੁਣ ਸੁਣਿਆ ਹੋ ਕਿਤੋਂ ਵੀ ਐਂ, ਉਹ ਕਹਿੰਦੀ ਭਾਈ ਇਹ ਲੋਕ ਕੱਲ੍ਹ ਨੂੰ ਤੈਨੂੰ ਵੀ ਮਾੜਾ ਕਹਿ ਦੇਣਗੇ, ਹਨਾ। ਸੋ ਬਾਈ ਗੱਲਾਂ 'ਚ ਨਾ ਆਇਆ ਕਰੋ, ਵਰਤਾਂਤ ਸਿਰਜਿਆ ਜਾ ਰਿਹਾ। ਚਲੋ ਉੱਥੇ ਉਹ ਪਹੁੰਚ ਗਿਆ ਤਾਂ ਫਿਰ ਉਹ ਵੀ ਉਹ ਦੱਸੀ ਤਾਂ ਜਾਂਦਾ ਵੀ ਮੈਂ ਕੋਈ ਭੀੜ ਸ਼ਰਾਰਤ ਕਰ ਦਿੰਦੀ। ਹੁਣ ਮੈਨੂੰ ਇੱਕ ਬੰਦੇ ਨੇ ਕਿਹਾ ਤੇਰੇ ਨਾਲ ਇੰਨੇ ਤਕੜੇ ਗੰਡਾਸਿਆਂ ਵਾਲੇ ਜਾਂ ਤੁਸੀਂ ਇੰਨੇ ਚੜ੍ਹਦੀ ਕਲਾ ਵਾਲੇ ਸਿੰਘ ਸੀ, ਤੁਸੀਂ ਕਿਉਂ ਨਹੀਂ ਗਏ? ਅਸੀਂ ਆਪਦੇ ਭਰਾਵਾਂ ਨਾਲ ਲੜ ਪੈਂਦੇ ਯਾਰ, ਉਹਨਾਂ ਦੀ ਡਿਊਟੀ ਸੀ, ਅਸੀਂ ਉਹਨਾਂ ਦੇ ਮਾਰਦੇ ਗੰਡਾਸਾ ਯਾਰ। ਜੇ ਅਸੀਂ ਉਹਨਾਂ ਦੇ ਮਾਰਦੇ ਫਿਰ ਸਾਡੇ 307 ਦਾ ਪਰਚਾ ਪੈਂਦਾ, ਫਿਰ ਸਾਨੂੰ ਕਹਿ ਦਿੰਦੇ ਗੁੰਡੇ ਨੇ, ਖਾਲਿਸਤਾਨੀ ਨੇ ਜਾਂ ਸੌ ਕੁਛ ਕਹਿੰਦੇ ਨੇ, ਹਨਾ। ਸੋ ਬਾਈ ਅਸੀਂ ਆਪਦੇ ਘਰੇ ਮਾਈਕ ਸਪੀਕਰ ਲਾਤਾ ਉਰੇ, ਜੱਜ ਕੇ ਵਿਰੋਧ ਕਰਿਆ ਸਰਕਾਰ ਦੀ ਅਰਥੀ ਫੂਕ ਦੀ, ਹਨਾ। ਸੋ ਬਾਈ ਕਿਸੇ ਵੀ ਬੰਦੇ ਲਈ ਜੋ ਵਰਤਾਂਤ ਸਿਰਜਦੇ ਨੇ ਇਹ ਤੋਂ ਬਚੋ, ਬਚੋ। ਕਿਸੇ ਨੂੰ ਇੰਨਾ ਹੋਣਾ ਕਰ ਦੋ ਪ੍ਰਲਾੜਿਤ ਵੀ ਅਗਲਾ ਤੁਹਾਡੇ ਲਈ ਲੜ ਨਹੀਂ ਛੱਡਦੇ। ਇਹੋ ਜਿਹੇ ਬੰਦਿਆਂ ਦਾ ਹੌਸਲਾ ਵਧਾਇਆ ਕਰੋ। ਸੋ 10 ਤਰੀਕ ਦਾ ਇੰਤਜ਼ਾਰ ਕਰੋ, 10 ਤਰੀਕ ਕੋਈ ਦੂਰ ਨਹੀਂ, ਹਨਾ। ਸਾਰੇ ਵੀਰਾਂ ਨੂੰ ਬੇਨਤੀ ਹੈ, ਕੁਛ ਕੁ ਲੋਕ ਹੁੰਦੇ ਨੇ ਜੋ ਬੋਲਦੇ ਹੁੰਦੇ ਨੇ, ਉਹਨਾਂ ਦਾ ਕੰਮ ਹੁੰਦਾ, ਉਹਨਾਂ ਨੇ ਬੋਲਣਾ ਹੀ ਹੁੰਦਾ, ਹਨਾ। ਤੇ ਇੱਕ ਤੁਹਾਨੂੰ ਮੈਂ ਦੱਸਤੀ ਗੱਲ ਯਾਰ, ਹਾਂ ਪੰਜਾਬ 'ਚ ਨਜ਼ਰ ਬਾਈ ਖਸਖਸ ਦੀ ਖੇਤੀ ਲਾਉ ਨਹੀਂ ਹੁੰਦੀ, ਜਾਂ ਆਪਦੇ ਧਰਮਾਂ ਦਾ ਬੱਚੇ ਆਪਦੇ ਧਰਮਾਂ ਨਾਲ ਨਹੀਂ ਜੁੜਦੇ। ਸਿੱਖ ਹੁਣ ਕੁਛ ਚਾਹੀਦਾ ਯਾਰ, ਜੇ ਅਸੀਂ ਚਾਰ ਬੰਦਿਆਂ ਨੂੰ ਸਿੱਖੀ ਨਾਲ ਜੋੜਤਾ, ਉਹ ਨਸ਼ੇ ਤੋਂ ਆਪਦੇ ਆਪ ਦੂਰ ਹੋ ਗਏ, ਸਿੱਖੀ ਨਾਲ ਜੁੜ ਗਏ। ਜੇ ਚਾਰ ਹਿੰਦੂ ਵੀਰ ਮੰਦਰ ਜਾਣ ਲੱਗ ਗਏ, ਹਨੂਮਾਨ ਚਾਲੀਸਾ ਪੜ੍ਹਨ ਲੱਗ ਗਏ, ਉਹ ਨਸ਼ੇ ਤੋਂ ਦੂਰ ਹੋ ਗਏ। ਚਾਹਣਾ ਚਾਰ ਬੰਦੇ ਪੰਜ ਬੰਦੇ ਪੱਕੇ ਨਮਾਜ਼ੀ ਹੋ ਗਏ, ਆਪਦੇ ਧਰਮ ਨਾਲ ਜੁੜ ਗਏ। ਧਰਮ ਦਾ ਪ੍ਰਚਾਰ ਵੀ ਜ਼ਰੂਰੀ ਹੈ ਨਾਲ ਨਾਲ, ਹਨਾ। ਫੇਰ ਹੀ ਨੌਜਵਾਨੀ ਵਾਪਸ ਆਊਗੀ ਜੋ ਲੱਗੀ ਹੋਈ ਹੈ। ਵੇਚਣ ਵਾਲੇ ਤਾਂ ਹਟਦੇ ਨਹੀਂ, ਤਾਂ ਹਟਾਉਣੇ ਪੈਣਗੇ, ਬਾਈਕਾਟ ਕਰਨਾ ਪਊ ਉਹਨਾਂ ਦਾ ਸਮਾਜਿਕ ਪਿੰਡਾਂ 'ਚੋਂ। ਸੋ ਬਈ ਇਕੱਠੇ ਹੋ ਕੇ ਰਿਹਾ ਕਰੋ। ਇਹ ਸਰਕਾਰਾਂ ਐਂ ਕਰਦੀਆਂ ਹੁੰਦੀਆਂ ਨੇ, ਇਹਨਾਂ ਕੋਲੇ ਬਹੁਤ ਤਕੜੇ ਤੰਤਰ ਹੁੰਦੇ ਨੇ, ਬਹੁਤ ਤਕੜਾ, ਇਹ ਕਿਵੇਂ ਵੀ ਕੁਝ ਵੀ ਕਰ ਸਕਦੇ ਨੇ ਯਾਰ। ਇਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ। ਕੱਲ੍ਹ ਨੂੰ ਮੇਰੇ ਤੇ ਕੋਈ ਗੱਲ ਬਣਾ ਦੇਣਗੇ, ਮੈਨੂੰ ਕੁਛ ਕਹਿ ਦੇਣਗੇ। ਸੋ ਕਿਸੇ ਦੀਆਂ ਗੱਲਾਂ 'ਚ ਨਾ ਆਇਆ ਕਰੋ, ਦਿਮਾਗ ਤੇ ਰਿਹਾ ਕਰੋ ਆਪਦਾ। ਹਾਂ, ਨਸ਼ੇ ਵਿਰੁੱਧ ਹੀ ਲੜਨਾਂਗੇ, ਮਾਨ ਖੇੜਾ ਜਮਾਂ ਜੱਜ ਕੇ ਲੜਾਂਗੇ, ਹੋਰ ਆਪਣਾ ਕੋਈ ਕੰਮ ਹੀ ਨਹੀਂ ਹੈਗਾ। ਹਾਂ, ਜੋ ਆਪਣੇ ਹੱਕ 'ਚ ਆਏ ਨੇ, ਹੱਕ 'ਚ ਬੋਲੇ ਨੇ, ਆਪਣਾ ਉਹਨਾਂ ਨਾਲ ਖੜਨ ਦਾ ਫਰਜ਼ ਹੈ। ਕਿਤੇ ਜ਼ੁਲਮ ਹੁੰਦਾ, ਕਿਤੇ ਵੀ ਅਨਿਆਂ ਹੁੰਦਾ, ਉੱਥੇ ਬੋਲਣ ਦਾ ਹੱਕ ਹੈ। ਹੁਣ ਯਾਰ ਭਾਨੇ ਦੀਆਂ ਵੀਡੀਓਆਂ ਚਲਾਈ ਜਾਂਦੇ ਨੇ ਪੁਰਾਣੀਆਂ ਧਰਾਣੀਆਂ ਚੱਕ ਚੱਕ ਕੇ, ਉਹ ਕੁੱਤ ਨੂੰ ਚਲਾਉਂਦੇ ਜਾਂ ਲੱਖੇ ਦੀਆਂ ਕਰੀ ਜਾਂਦੇ ਨੇ ਵੀ ਲੱਖੇ ਨੇ ਆਏਂ। ਜਦੋਂ ਲੱਖੇ ਨੇ ਸ਼ਰੇਆਮ ਅੰਮ੍ਰਿਤਪਾਲ ਦੇ ਹੱਕ 'ਚ ਖੜਾ ਹੀ ਇਕੱਲਾ ਲੱਖਾ ਸੀ, ਹਨਾ।
ਆਪਣੇ ਮਾਲਵੇ ਚੋਂ, ਜਿਵੇਂ ਉਹ ਦੱਸਿਆ ਵੀ ਆ, ਸਾਨੂੰ ਵੀ ਪਤਾ ਹੈ, ਵੀਡੀਓਆਂ ਵੀ ਆਈ ਜਾਂਦੀਆਂ ਨੇ, ਉਹ ਵੀਡੀਓ ਗਲਤ ਨਹੀਂ ਚਲਾਉਂਦੇ। ਸੋ ਬਾਈ ਯਾਰ, ਜ਼ਿਆਦਾ ਕਿਸੇ ਨੂੰ ਬਦਨਾਮ ਨਾ ਕਰਿਆ ਕਰੋ। ਜੋ ਲੋਕ ਨੇ, ਲੜਦੇ ਲੋਕ ਨੇ, ਇਹਨਾਂ ਦਾ ਹੌਸਲਾ ਟੁੱਟਦਾ ਹੈਗਾ, ਹਨਾ, ਦੁੱਖ ਹੁੰਦਾ, ਅਗਲੇ ਦੇ ਮਾਂ ਪਿਓ ਨੂੰ ਦੁੱਖ ਹੁੰਦਾ। ਹਾਂ ਬਾਈ, ਗਗਨਪ੍ਰੀਤ ਬੁਢਲਾਡੇ ਬਹੁਤ ਹੈ, ਆਵਾਂਗੇ, ਜਲਦੀ ਆਵਾਂਗੇ ਯਾਰ। ਆਹ ਸਰਕਾਰਾਂ ਉਲਝਾਈ ਵਾਲੀਆਂ ਲੈਂਦੀਆਂ ਨੇ, ਹਨਾ, ਤੇ ਦਿਮਾਗ ਵਰਤਿਆ ਕਰੋ ਥੋੜਾ ਜਿਹਾ। ਮੇਰਾ ਤਾਂ ਹੈ ਨਹੀਂ, ਚੱਲ ਫਿਰ ਵੀ ਮੈਂ ਵਰਤ ਲੈਣਾ, ਤੁਸੀਂ ਵਰਤਿਆ ਕਰੋ। ਫਾਇਦਾ ਕਿਹਨੂੰ ਹੋਊਗਾ ਕਿਸੇ ਨੂੰ ਬਦਨਾਮ ਕਰਾ ਕੇ? ਤੁਸੀਂ ਐ ਹਿਸਾਬ ਲਾ ਲਓ, ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਕਿਵੇਂ ਮਰਜ਼ੀ ਸਮਝ ਲਓ, ਤੁਸੀਂ ਸਮਝੋ ਵੀ ਜੋ ਤੁਹਾਡੇ ਲਈ ਲੜ ਰਹੇ ਨੇ ਸਾਰਾ ਕੁਝ ਆਪਦਾ ਸਿੱਕੇ ਟੰਗ ਕੇ, ਉਹਨਾਂ ਦਾ ਕੀ ਫਾਇਦਾ ਇਹ ਚੀਜ਼ 'ਚ, ਹਨਾ? ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮੁੱਦਾ ਸਿਰਫ ਤੇ ਸਿਰਫ ਨਸ਼ੇ ਦਾ। ਅਸੀਂ ਨਸ਼ੇ ਤੇ ਪੂਰਾ ਜੱਜ ਕੇ ਕੰਮ ਕਰਾਂਗੇ। ਸਿੱਖੀ ਸਾਡੇ ਦਿਲ 'ਚ ਹੈ, ਸਿੱਖੀ ਲਈ ਵੀ, ਬੰਦੀ ਸਿੰਘਾਂ ਲਈ ਵੀ ਅਸੀਂ ਬਾਤਾਂ ਪਾਵਾਂਗੇ। ਕਿਸੇ ਹਿੰਦੂ ਵੀਰ ਤੇ ਧੱਕਾ ਹੁੰਦਾ, ਉਹਦੇ ਨਾਲ ਵੀ ਖੜਾਂਗੇ ਅਸੀਂ, ਮੁਸਲਮਾਨ ਵੀਰ ਤੇ ਧੱਕਾ ਹੁੰਦਾ, ਉਹਦੇ ਨਾਲ ਵੀ ਖੜਾਂਗੇ। ਤੇ ਛੇਤੀ ਤੁਹਾਡੇ ਸਾਹਮਣੇ ਦੋ ਬੰਦੇ ਨਸ਼ੇ ਦੇ ਵੱਡੀ ਖੇਪ ਨਾਲ ਲੈ ਕੇ ਆਵਾਂਗੇ ਛੇਤੀ 4-5 ਦਿਨਾਂ 'ਚ। ਇੱਕ 12 ਤਰੀਕ ਨੂੰ ਭਾਈ ਬਰਸੀ ਹੈ ਸੰਤਾਂ ਦੀ, ਜਵਾਰ ਕਿਉਂ ਬੱਸ ਜਾਊਗੀ। ਜਿਹੜਾ ਮੇਰਾ ਵੀਰ ਜਾਣਾ ਚਾਹੁੰਦਾ ਉਹ ਜਵਾਰ ਕੇ ਗੁਰਦੁਆਰੇ ਪਹੁੰਚ ਜੇ ਸਵੇਰੇ 9 ਵਜੇ ਨੂੰ 12 ਤਰੀਕ ਨੂੰ। ਵਾਹਿਗੁਰੂ ਜੀ ਕਾ ਖਾਲਸਾ। ਤੋਂ ਬੱਸ ਜਾਊਗੀ, 200 ਬੰਦਾ ਦੀ ਬੱਸ ਦੀ ਕਪੈਸਿਟੀ ਹੈ, ਕੋਈ ਵੀ ਜਾ ਸਕਦਾ। ਸੰਤਾਂ ਦੀ ਬਰਸੀ ਹੈ, ਜੋ ਸੰਤਾਂ ਨੂੰ ਪਿਆਰ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, 12 ਤਰੀਕ ਨੂੰ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।